ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਆਪ ਸਭ ਨੇ ਬਿਨਾਂ ਕਿਸੇ ਲਾਲਚ ਤੋਂ, ਲੋਭ ਲਾਲਚ ਤੋਂ ਉੱਪਰ ਉੱਠ ਕੇ ਬਿਨਾਂ ਕਿਸੇ ਦਾ ਦਬਾਅ ਮੰਨੇ ਤੋਂ ਹੋਰ ਪਾਰਟੀਆਂ ਦਾ ਮੇਰੀ ਮਦਦ ਕੀਤੀ, ਮੈਨੂੰ ਜਿਤਾਇਆ, ਇੰਨਾ ਮਾਣ ਇੱਜ਼ਤ ਬਖਸ਼ਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਮੈਨੂੰ ਪਤਾ ਸਾਧ ਸੰਗਤ ਜੀ ਵੀ ਜਿਹੜੇ ਬੰਦੇ ਮੇਰੇ ਨਾਲ ਪਹਿਲੇ ਦਿਨੋਂ ਤੁਰੇ ਸੀ, ਜਦੋਂ ਮੈਨੂੰ ਮਿਲੇ ਉਸ ਤੋਂ ਬਾਅਦ ਮੇਰੇ ਨਾਲ ਹੀ ਹੋ ਗਏ ਤੇ ਉਹਨਾਂ ਨੂੰ ਬਹੁਤ ਧਮਕੀਆਂ ਵੀ ਆਈਆਂ, ਆ ਸਿੰਘ ਤੇ ਪਰਚਾ ਵੀ ਹੋਇਆ। ਚਲੋ ਇਹਦੇ ਨਹੀਂ, ਮੈਂ ਕਿਹਾ ਵੀ ਤੂੰ ਮੇਰੇ ਨਾਲ ਸਿੱਧੀ ਗੱਲ ਕਰਦਾ। ਕਹਿੰਦਾ ਜੀ ਮੈਂ ਸਿੱਧੀ ਕਿਵੇਂ ਕਰਦਾ? ਮੈਂ ਕਿਹਾ ਮੈਨੂੰ ਫੋਨ ਤੇ ਕਰਦਾ। ਜਿਵੇਂ ਕੋਈ ਬੰਦਾ ਝਿਪਦਾ ਹੈ, ਤੁਹਾਨੂੰ ਝਿਪਣ ਦੀ ਲੋੜ ਨਹੀਂ, ਤੁਸੀਂ ਮੇਰੇ ਨਾਲ ਸਿੱਧੀ ਫੋਨ ਤੇ ਗੱਲ ਕਰੋ। ਕਹਿੰਦਾ ਜੀ ਮੈਂ ਆਲੇ ਦੁਆਲੇ ਗਿਆ, ਮੇਰੀ ਸੁਣੀ ਨਹੀਂ ਕਿਸੇ ਨੇ। ਚਲੋ ਮੈਂ ਮੰਨਦਾ ਵੀ ਨਹੀਂ ਸੁਣੀ ਹੋਣੀ ਕਿਸੇ ਨੇ, ਨਹੀਂ ਬਣੀ, ਤੁਸੀਂ ਮੇਰੇ ਨਾਲ ਡਾਇਰੈਕਟ ਫੋਨ ਕਰ ਲਿਓ, ਕਿਸੇ ਨੂੰ ਵੀ ਕੰਮ ਹੋਵੇ ਸਿੱਧਾ ਕਰ ਲਓ। ਨੰਬਰ ਮੇਰਾ ਤਕਰੀਬਨ ਸਾਰੀ ਦੁਨੀਆ ਕੋਲ ਹੀ ਹੈ ਹੁਣ। ਠੀਕ ਹੈ ਜੀ, ਮੈਂ ਵੋਟਾਂ ਤੋਂ ਪਹਿਲਾਂ ਵੀ ਕਿਹਾ ਸੀ, ਵੋਟਾਂ ਤੋਂ ਪਹਿਲਾਂ ਵੀ ਲੋਕੀ ਕਹਿੰਦੇ ਸੀ ਜੀ ਇਹ ਤਾਂ ਹੁਣ ਹੀ ਬਣਦਾ ਨੰਬਰ, ਇਹਨੇ ਨੰਬਰ ਬਦਲ ਲੈਣਾ। ਕੋਈ ਨੰਬਰ ਨਹੀਂ ਮੈਂ ਬਦਲਿਆ, ਉਹੀ ਜਿਹੜਾ ਪਹਿਲਾਂ ਚੱਲਦਾ ਸੀ ਉਹੀ ਹੁਣ ਚੱਲਦਾ। ਕੋਈ ਬੰਦਾ ਨਹੀਂ ਮੇਰਾ ਫੋਨ ਚੱਕਦਾ, ਕੋਈ ਕਹਿ ਦੇਵੇ ਵੀ ਕਿਸੇ ਹੋਰ ਨੇ ਚੱਕਿਆ, ਜਦ ਚੱਕੂਗਾ ਆਪ ਚੱਕੂਗਾ, ਕਿਸੇ ਤੋਂ ਨਹੀਂ ਚੁਕਾ ਕੇ ਕਹਿੰਦਾ ਜੀ ਵੀ ਕਹਿ ਦੋ ਹੈ ਨਹੀਂ ਜਾਂ ਬਿਜ਼ੀ ਹੈ। ਹੁਣ ਵੀ ਤੁਹਾਡੇ ਸਾਹਮਣੇ ਬੈਠਾ, ਫੋਨ ਆਈ ਜਾਂਦੇ ਆ, ਚੱਕੀ ਵੀ ਜਾਈਦਾ। ਹੁਣ ਕਿਸੇ ਦਾ ਹੁਣ ਆ ਜਾਵੇ ਤਾਂ ਚੱਕ ਨਹੀਂ ਹੋਣਾ। ਮਤਲਬ ਜਿਹਨੂੰ ਵੀ ਕੋਈ ਕੰਮ ਹੈ, ਜਿਨ੍ਹਾਂ ਨੇ ਪਹਿਲੇ ਦਿਨੋਂ ਮੇਰੇ ਨਾਲ ਤੁਰੇ ਹੈ, ਮੇਰੇ ਪੋਲਿੰਗ ਏਜੰਟ ਰਹੇ ਹੈ, ਸਾਥ ਦਿੱਤਾ ਜਿਨ੍ਹਾਂ ਨੇ ਮੇਰਾ। ਸਾਧ ਸੰਗਤ ਜੀ, ਇਹ ਗੱਲ ਜ਼ਰੂਰ ਹੋ ਸਕਦੀ ਹੈ ਵੀ ਮੇਰੀ ਨਿਗਾਹ ਦੇ ਵਿੱਚ ਨਹੀਂ ਸਾਰੀਆਂ ਗੱਲਾਂ ਆਉਂਦੀਆਂ, ਨਹੀਂ ਜਿਹੜੇ ਮੇਰੇ ਨਾਲ ਤੁਰੇ ਹੈ ਨਾ ਬੰਦੇ, ਮੈਂ ਉਹਨਾਂ ਨੂੰ ਬਣਦਾ ਮਾਣ ਜ਼ਰੂਰ ਦਊਂਗਾ। ਜਿਹੜੇ ਮੇਰੇ ਨਾਲ ਪਹਿਲੇ ਦਿਨੋਂ ਤੁਰੇ ਹੈ, ਮੈਂ ਜ਼ਰੂਰ ਉਹਨਾਂ ਨੂੰ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਕਹਿੰਦਾ ਵੀ ਬਣਦਾ ਜਿਹੜਾ ਉਹਨਾਂ ਦਾ ਮਾਣ ਹੈ ਜ਼ਰੂਰ ਦੇਵਾਂਗੇ। ਕਿਉਂਕਿ ਸਾਧ ਸੰਗਤ, ਇਹ ਜਿੱਤ ਮੇਰੀ ਨਹੀਂ ਹੈ, ਇਹ ਜੇ ਤੁਸੀਂ ਨਾਲ ਤੁਰੇ ਹੋ ਮੈਂ ਤਾਂ ਹੀ ਜਿੱਤਿਆ। ਇਸ ਲਈ ਕਈਆਂ ਨੂੰ ਇਹ ਵੀ ਹੋ ਸਕਦਾ ਵੀ ਮੈਂ ਮਤਲਬ ਮੇਰੇ ਨਿਗਾਹ 'ਚ ਹੀ ਨਾ ਕੋਈ ਗੱਲ ਹੋਵੇ, ਉਹ ਤਾਂ ਗੱਲ ਕਹਿਣੀ ਕੀ ਹੈ। ਜਿਹੜੀ ਮੇਰੇ ਬੰਦੇ ਮੇਰੇ ਨਾਲ ਤੁਰੇ ਹੈ, ਨਾਲ ਰਹਿੰਦੇ ਹੈ, ਮਤਲਬ ਸ਼ੁਰੂ ਤੋਂ, ਮੈਂ ਜ਼ਰੂਰ ਜੋ ਗੱਲ ਮੇਰੀ ਨਿਗਾਹ 'ਚ ਆਊਗੀ ਵੀ ਉਹ ਮੇਰੇ ਬੰਦੇ ਨੂੰ ਪਿੱਛੇ ਕਰਕੇ ਹੋਰ ਨੂੰ ਅੱਗੇ ਕਰਤਾ, ਇਹ ਗੱਲ ਮਤਲਬ ਮੈਂ ਬਿਲਕੁਲ ਨਹੀਂ ਉਹ ਬਰਦਾਸ਼ਤ ਹੋਣੀ। ਜਿਹੜਾ ਬੰਦਾ ਮੇਰੇ ਨਾਲ ਪਹਿਲਾਂ ਤੁਰਿਆ, ਤੁਸੀਂ ਜਦ ਉਹਨੂੰ ਹੀ ਪਿੱਛੇ ਕਰਤਾ ਤੇ ਬਾਅਦ ਵਾਲੇ ਤੋਂ ਕੀ ਆ? ਜਿੱਤੇ ਤੋਂ ਤਾਂ ਬਹੁਤ ਦੁਨੀਆ ਆ ਗਈ। ਜਿਹੜੇ ਵਿਚਾਰੇ ਪਹਿਲੇ ਦਿਨੋਂ ਤੁਰੇ ਐ, ਮੇਨ ਤਾਂ ਬੰਦੇ ਉਹ ਐ ਸਾਧ ਸੰਗਤ ਜੀ।
ਇਹ ਨਹੀਂ ਆ ਵੀ ਬਾਅਦ ਵਾਲੇ ਕੁਛ ਨਹੀਂ ਹੈ, ਪਰ ਜਿਹੜਿਆਂ ਨੇ ਮਤਲਬ ਕੰਮ ਚੱਕਿਆ, ਜਿੱਦਾਂ ਹੁਣ ਇੱਕ ਪਿੰਡ ਸੀ, ਪਿੰਡ 'ਚ ਪਹਿਲਾਂ ਮੈਂ ਕਈ ਪਿੰਡਾਂ 'ਚ ਦੇਖਿਆ ਵੀ ਲੋਕ ਡਰਦੇ ਸੀ ਸ਼ੁਰੂ 'ਚ, ਪਰ ਜਿਹੜਾ ਬੰਦੇ ਨੇ ਪਹਿਲੇ ਦਿਨ ਬਿਨਾਂ ਕਿਸੇ ਦਾ ਦਬਾਅ ਮੰਨੇ, ਬਿਨਾਂ ਕਿਸੇ ਡਰ ਤੋਂ ਪਿੰਡ 'ਚ ਕੰਮ ਸ਼ੁਰੂ ਕੀਤਾ, ਹੈ ਨਾ, ਬਾਅਦ 'ਚ ਵੀ ਲੋਕ ਤੁਰੇ ਆ, ਉਹ ਵੀ ਕੋਈ ਘੱਟ ਨਹੀਂ ਹੈ, ਪਰ ਇਹ ਹੁੰਦਾ ਯਾਰ ਵੀ ਚੱਲ ਤੂੰ ਮੇਰਾ ਕੰਮ ਸ਼ੁਰੂ ਕੀਤਾ ਭਰਾਵਾ, ਵੀ ਕੋਈ ਨਹੀਂ ਸੀ ਉਦੋਂ ਡਰਦਾ ਤੁਰਦਾ, ਵੀ ਥੋੜ੍ਹਾ ਜਿਹਾ ਬੰਦਾ ਸਪੈਸ਼ਲ ਹੋ ਜਾਂਦਾ, ਤੁਸੀਂ ਸਾਰੇ ਹੀ ਸਮਝਦੇ ਹੋ। ਤੇ ਇਹ ਗੱਲ ਨਹੀਂ ਆ ਵੀ ਜਿਹੜੇ ਬਾਅਦ 'ਚ ਤੁਰੇ ਆ ਵੀ ਉਹਨਾਂ ਦੀ ਕੋਈ ਵੈਲਿਊ ਨਹੀਂ ਹੈ, ਇਹ ਵੀ ਨਾ ਗੱਲ ਸਮਝ ਲਿਓ। ਇਹ ਹੈ ਵੀ ਜੋ ਜਿਹਦਾ ਬਣਦਾ ਮਾਣ ਹੈ, ਮੈਂ ਜ਼ਰੂਰ ਤੁਹਾਨੂੰ ਜਦੋਂ ਮੇਰੀ ਨਿਗਾਹ 'ਚ ਨਹੀਂ ਹੈ ਗੱਲ ਤਾਂ ਕਹਿਣੇ ਕੀ ਹੈ। ਤਾਂ ਹੁਣ ਮੈਂ ਬੈਠਾ, ਮੇਰੇ ਨਾਲ ਹੀ ਸਿੰਘ ਬੈਠਾ ਏ, ਪਹਿਲੇ ਦਿਨੋਂ ਮੇਰੇ ਨਾਲ ਤੁਰਿਆ, ਪਹਿਲੇ ਦਿਨੋਂ ਮੈਨੂੰ ਪਤਾ। ਹੁਣ ਇਹਦਾ ਨਾਮ ਨਹੀਂ ਆਇਆ ਕਮੇਟੀ 'ਚ, ਮੈਂ ਜਦੇ ਨਿਰਵੈਰ ਨੂੰ ਕਿਹਾ, ਮੈਂ ਕਿਹਾ ਵੀ ਜਿਹੜੇ ਬੰਦੇ ਮੇਰੇ ਨਾਲ ਪਹਿਲੇ ਦਿਨੋਂ ਤੁਰੇ ਆ ਉਹਦਾ ਤਾਂ ਤੁਸੀਂ ਮਤਲਬ ਨਾਮ ਨਹੀਂ ਲਿਆ, ਇਹਨਾਂ ਦੇ ਕਿਤੇ ਰਹਿ ਗਿਆ ਹੋਣਾ ਅਣਗੌਲਿਆ, ਇਹਨਾਂ ਨੇ ਦਿਖਾਇਆ, ਕਹਿੰਦਾ ਜੀ ਇਹਨਾਂ ਨੂੰ ਦੂਜੇ ਪਾਸੇ ਲਿਆ ਹੋਇਆ। ਮੈਂ ਕਿਹਾ ਨਹੀਂ, ਇਹਨੂੰ ਜਿਹੜੇ ਮੇਨ 5 ਬੰਦੇ ਆ ਉਹਨਾਂ 'ਚ ਲੈ ਮੁੰਡੇ ਨੂੰ। ਤੇ ਹੋਰ ਵੀ ਬਾਕੀ ਵੀ ਕਈ ਰਹਿ ਵੀ ਗਏ ਹੋਣੇ ਆ, ਇਹ ਨਹੀਂ ਹੈ ਵੀ ਮੈਂ ਨਹੀਂ ਮੇਰੀ ਨਿਗਾਹ ਚਾਹੁੰਦੇ, ਜਿਵੇਂ ਜਿਵੇਂ ਮੈਨੂੰ ਆਪ ਨੂੰ ਮਹਿਸੂਸ ਹੋਊਗੀ ਗੱਲ ਹੈ ਨਾ ਵੀ ਆਹ ਬੰਦਾ ਮੇਰੇ ਨਾਲ ਤੁਰਿਆ, ਮੈਂ ਜ਼ਰੂਰ ਉਹਨੂੰ ਉਹਦਾ ਬਣਦਾ ਮਾਣ ਦਵਾਊਂਗਾ। ਬਾਕੀ ਸਾਧ ਸੰਗਤ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਾਲ ਇੰਨਾ ਮਾਣ ਇੱਜ਼ਤ ਸਤਿਕਾਰ ਦਿੱਤਾ। ਜਿੱਥੇ ਮੈਂ ਅੱਜ ਹੈਗਾ ਏ ਉਹ ਸਿਰਫ ਤੁਹਾਡੀ ਬਦੌਲਤ ਹੀ ਹੈ। ਮੈਂ ਵਿਸ਼ਵਾਸ ਦਿਵਾਉਣਾ ਵੀ ਜੋ ਵੀ ਜਿੰਨਾ ਵੀ ਤੁਹਾਡੇ ਲਈ ਕਰ ਸਕਿਆ ਜ਼ਰੂਰ ਕਰੂੰਗਾ। ਬਾਕੀ ਸਾਧ ਸੰਗਤ ਜੀ, ਇੱਕ ਬੇਨਤੀ ਹੋਰ ਹੈ ਵੀ 13 ਤਰੀਕ ਨੂੰ ਜੋ ਵਿਸਾਖੀ ਦੀ ਕਾਨਫਰੰਸ ਹੈ ਤਲਵੰਡੀ ਸਾਬੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਆਪਾਂ ਨਾਲ ਵੀ ਹੋਰ ਵੀ ਸੰਗਤ ਲੈ ਕੇ, ਹੋਰ ਵੀ ਸੰਗਤ ਨਾਲ ਵੱਧ ਤੋਂ ਵੱਧ ਸੰਗਤ ਲੈ ਕੇ ਆਪਾਂ ਉੱਥੇ ਪਹੁੰਚੀਏ। ਤੇ ਕਿਉਂਕਿ ਸਾਧ ਸੰਗਤ ਜਿੰਨਾ ਵੱਡਾ ਇਕੱਠ ਹੋਊਗਾ ਓਨਾ ਹੀ ਆਪਣਾ ਨਾਮ ਹੋਊਗਾ, ਓਨਾ ਹੀ ਲੋਕਾਂ 'ਚ ਪ੍ਰਭਾਵ ਜਾਊਗਾ, ਓਨਾ ਹੀ ਪੰਜਾਬ 'ਚ ਦੇਸ਼ ਵਿਦੇਸ਼ 'ਚ ਪ੍ਰਭਾਵ ਜਾਊਗਾ। ਜਿੰਨਾ ਇਕੱਠ ਹੋਊਗਾ ਵੀ ਓਨੀ ਸੰਗਤ ਸਮਝ ਲਓ ਵੀ ਆਪਣੇ ਨਾਲ ਸਹਿਮਤ ਹੈ। ਕਿਸੇ ਨੇ ਮਤਲਬ ਆਪਣੇ ਜ਼ਰੂਰੀ ਰੁਝੇਵੇਂ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਛੱਡ ਕੇ ਤੁਸੀਂ ਜ਼ਰੂਰ ਦਮਦਮਾ ਸਾਹਿਬ ਦੀ ਧਰਤੀ ਤੇ 13 ਤਰੀਕ ਨੂੰ ਪਹੁੰਚੋ। ਬਾਕੀ ਜਿੰਨੇ ਵੀ ਪਾਰਟੀ ਦੇ ਮੈਂਬਰ ਚੁਣੇ ਆ, ਇਹਨਾਂ ਨੇ ਰੱਖੇ ਆ, ਰੱਖੇ ਤਾਂ ਮੇਰੀ ਸਲਾਹ ਨਾਲ ਹੀ ਹੈ, ਪਰ ਕਈ ਵਾਰੀ ਨਹੀਂ ਮੌਕੇ ਤੇ ਆਉਂਦਾ ਬਈ ਯਾਰ ਉਹ ਬੰਦਾ ਰਹਿ ਗਿਆ, ਹੈ ਨਾ, ਹੁਣ ਨੋਟ ਕੀਤੇ ਤੋਂ ਹੀ ਲੱਗਦਾ ਪਤਾ। ਤਾਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਆਸ ਕਰਦਾ ਕਿ ਸਭ ਰਲ ਕੇ ਚੱਲੋਗੇ, ਇਕੱਠੇ ਹੋ ਕੇ ਚੱਲੋਗੇ, ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰੋਗੇ। ਸਾਧ ਸੰਗਤ ਜੀ, ਬਾਕੀ ਮੈਂ ਆਪ ਸਭ ਦਾ ਫੇਰ ਇੱਕ ਵਾਰੀ ਧੰਨਵਾਦ ਕਰਦਾ ਕਿ ਆਪ ਸਭ ਨੇ ਮੈਨੂੰ ਇੰਨਾ ਇੱਜ਼ਤ ਮਾਣ ਬਖਸ਼ਿਆ।
ਤੇ ਕਿਸੇ ਨੇ ਬਾਈ ਜੀ ਗੁੱਸਾ ਨਹੀਂ ਕਰਨਾ ਵੀ ਮੈਂ ਰਹਿ ਗਿਆ ਜਾਂ ਐਵੇਂ ਰਹਿ ਗਿਆ। ਕੋਈ ਨਹੀਂ, ਜਦੋਂ ਸਮਾਂ ਆਊਗਾ ਬਾਈ ਜੀ, ਸਾਰਾ ਕੁਝ ਹੀ ਮਤਲਬ ਬਣਦਾ ਮਾਣ ਸਾਰਿਆਂ ਨੂੰ ਮਿਲੂਗਾ। ਤੁਹਾਡਾ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਇੱਜ਼ਤ ਮਾਣ ਪਿਆਰ ਸਤਿਕਾਰ ਦਿੱਤਾ, ਇੱਥੇ ਤੱਕ ਪਹੁੰਚਾਇਆ। ਬਾਕੀ ਜਿੰਨਿਆਂ ਦੇ ਵੀ ਮਤੇ ਐ ਸਾਧ ਸੰਗਤ ਜੀ, ਪਹਿਲਾਂ 5 ਮਹੀਨੇ ਹੋ ਗਏ ਸੀ, ਪੈਸਾ ਹੈ ਨਹੀਂ ਸੀ, ਨਹੀਂ ਸੀ ਆਪਣੇ ਕੋਲੇ, ਗ੍ਰਾਂਟ ਖਤਮ ਹੋ ਗਈ ਸੀ। ਹੁਣ ਕੁਛ ਤਾਂ ਤੁਹਾਡੇ ਮੋਗੇ ਜ਼ਿਲ੍ਹੇ ਦੇ ਸਮਾਨ ਆਇਆ ਹੋਇਆ 45-50 ਲੱਖ ਦਾ ਪਾਇਆ ਹੋਇਆ, ਉਹ ਹੁਣ ਰਿਲੀਜ਼ ਹੋ ਜਾਣਾ ਹੈ। ਕੁਝ ਹੁਣ ਨਵੀਂ ਗ੍ਰਾਂਟ ਆ ਗਈ ਹੈ ਦਿੱਲੀੋਂ, ਉਹਦੇ ਜਿਹੜੇ ਬੰਦਿਆਂ ਕੋਲ।